ਸਾਹਮਣੇ ਦੇਖੋ, ਸਾਹਮਣੇ ਓਕੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮਰਨ ਉਰਫ ਮਾਹੀ।
ਕਿੱਥੇ ਰਹਿਣ ਵਾਲੇ ਹੋ?
ਮੈਂ ਜਲੰਧਰ ਤੋਂ।
ਹਾਂਜੀ, ਅੱਜ ਤੁਸੀਂ ਘਰਿੰਡਾ ਥਾਣੇ ਦੇ ਬਾਹਰ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ? ਕੀ ਗੱਲਬਾਤ ਕੀ ਹੋਈ?
ਗੱਲਬਾਤ ਇਹ ਹੈ ਕਿ ਇੱਥੇ ਅੰਦਰ ਅ, ਚੌਂਕੀ ਇੰਚਾਰਜ ਵਿਕਟਰ ਸਿੰਘ ਆ, ਉਹਨਾਂ ਨੇ ਮੇਰੇ ਨਾਲ ਮੈਰਿਜ ਕਰਾਈ ਮੇਰੇ ਹਸਬੈਂਡ ਨੇ।
ਹਾਂਜੀ।
ਹਾਂਜੀ।
ਤੇ ਕਦੋਂ ਮੈਰਿਜ ਹੋਈ ਸੀ, ਕਿੰਨਾ ਟਾਈਮ ਹੋ ਗਿਆ, ਕੀ ਗੱਲਬਾਤ ਕੀ ਹੋਈ ਸੀ?
ਮੈਰਿਜ ਮੇਰੀ ਇਹਨਾਂ ਨਾਲ ਹੋਈ ਹੈ ਚੌਵੀ ਤਰੀਕ ਚੌਥੇ ਮਹੀਨੇ ਦੋ ਹਜ਼ਾਰ ਤੇਈ। ਉਹ ਜਿਹੜੀ ਮੈਰਿਜ ਹੈ ਉਹ ਇਹਨਾਂ ਨੇ ਥਾਣੇ 'ਚ ਕਰਾਈ ਸੀ। ਜਿਹੜੀ ਮੈਰਿਜ ਪੱਚੀ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਤੇਈ ਜਿਹੜੀ ਉਹ ਆਨੰਦ ਕਾਰਜ ਗੁਰਦੁਆਰਾ ਸਾਹਿਬ ਕਰਵਾਈ ਸੀ।
ਹਾਂਜੀ।
ਹਾਂਜੀ।
ਤੇ ਇਹ ਪਹਿਲਾਂ ਮੈਰਿਜ ਸੀ?
ਹਾਂਜੀ, ਇਹਨਾਂ ਨੇ ਕਿਹਾ ਸੀ ਮੇਰਾ ਡਿਵੋਰਸ ਹੋਇਆ ਪਹਿਲੇ।
ਅੱਛਾ ਜੀ, ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਹਾਂਜੀ। ਇਹ ਬਿਆਸ ਦੇ ਰਹਿਣ ਵਾਲੇ ਆ।
ਤੁਹਾਨੂੰ ਕਿੱਥੋਂ ਮਿਲੇ?
ਇਹ ਮੇਰੇ ਕੋਈ ਜਾਣਕਾਰ ਸੀਗੇ, ਉਹਨਾਂ ਦੇ ਅੱਗੇ ਫਰੈਂਡ ਸੀਗੇ।
ਤੇ ਕੀ ਸ਼ੁਰੂਆਤੀ ਗੱਲਬਾਤ ਕਿਵੇਂ ਹੋਈ?
ਸ਼ੁਰੂਆਤੀ ਗੱਲ ਬਸ ਉਹਨਾਂ ਉਹਨਾਂ ਦਾ ਬਰਥਡੇ ਸੀਗਾ, ਬਰਥਡੇ ਤੇ ਇਹ ਆਏ ਸੀਗੇ।
ਅੱਛਾ ਜੀ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਇਹਨੇ ਤੁਹਾਨੂੰ ਵਿਆਹ ਦਾ ਪ੍ਰਪੋਜ਼ ਕੀਤਾ?
ਇਹਨਾਂ ਨੇ ਉਹ ਜਿਹੜਾ ਉਹ ਮੁੰਡਾ ਸੀਗਾ ਉਹਨੇ ਹੀ ਮੈਨੂੰ ਕਿਹਾ ਸੀ ਕਿ ਇਹਦਾ ਡਿਵੋਰਸ ਹੋਇਆ ਪਿਆ। ਮੇਰੇ ਐਕਚੁਅਲੀ ਪੇਰੈਂਟਸ ਹੈ ਨਹੀਂ, ਮੇਰੇ ਮਦਰ ਫਾਦਰ ਦੀ ਡੈਥ ਹੋ ਗਈ ਹੋਈ ਹੈ। ਉਹਨਾਂ ਨੇ ਕਿਹਾ ਸੀ ਕਿ ਇਹਦਾ ਵੀ ਡਿਵੋਰਸ ਹੋਇਆ, ਤੇਰਾ ਮੈਰਿਜ ਕਰਵਾ ਦਿੰਦੇ ਆ ਇਹਦੇ ਨਾਲ।
ਹਾਂਜੀ, ਫਿਰ ਤੁਸੀਂ ਮੈਰਿਜ ਕਰਵਾ ਲਈ?
ਨਹੀਂ, ਫਿਰ ਇਹ ਪਹਿਲੇ ਮੇਰੇ ਨਾਲ ਇਹਨਾਂ ਨੇ ਕਿਹਾ ਕਿ ਮੈਂ ਥੋੜਾ ਟਾਈਮ ਰੁਕ ਕੇ ਮੈਰਿਜ ਕਰਾਉਂਗਾ। ਪਹਿਲੇ ਮੇਰੇ ਨਾਲ ਇਸ ਤਰ੍ਹਾਂ ਹੀ ਰਹੇ ਲਿਵਿੰਗ।
ਤੇ ਪਹਿਲਾਂ ਕਿੱਥੇ ਰਹੇ ਤੁਸੀਂ ਉਹਨਾਂ ਨਾਲ?
ਪਹਿਲੇ ਜਿੱਥੇ ਜਿੱਥੇ ਇਹਨਾਂ ਦੀ ਡਿਊਟੀ ਰਹੀ ਹੈ, ਮੈਂ ਨਾਲ ਹੀ ਰਹੀ ਹਾਂ।
ਇਹ ਮੈਰਿਡ ਨੇ?
ਇਹਨਾਂ ਨੇ ਆਪਣੇ ਆਪ ਨੂੰ ਡਿਵੋਰਸ ਹੀ ਦੱਸਿਆ ਸੀਗਾ ਤੇ ਪਰ ਇਹਨਾਂ ਦਾ ਡਿਵੋਰਸ ਨਹੀਂ ਹੋਇਆ।
ਤੇ ਤੁਹਾਨੂੰ ਪਤਾ ਲੱਗਿਆ ਵੀ ਇਹਨਾਂ ਦਾ ਡਿਵੋਰਸ ਨਹੀਂ ਹੋਇਆ ਜਾਂ ਇਹਨਾਂ ਦੇ ਬੱਚੇ ਵੀ ਹੈਗੇ ਨੇ?
ਹਾਂਜੀ, ਮੈਨੂੰ ਬੱਚਿਆਂ ਦਾ ਪਹਿਲੇ ਤੋਂ ਹੀ ਪਤਾ ਸੀ ਕਿ ਬੱਚੇ ਹੈਗੇ ਨੇ, ਬਟ ਇਹਨਾਂ ਦਾ ਡਿਵੋਰਸ ਹੋਇਆ ਹੋਇਆ, ਪਰ ਡਿਵੋਰਸ ਹੋਇਆ ਨਹੀਂ ਇਹਨਾਂ ਦਾ। ਹਾਂਜੀ।
ਉਹਨਾਂ ਦੀ ਵਾਈਫ ਨੇ ਕਦੇ ਤੁਹਾਨੂੰ ਮਿਲੇ ਹੋਣ ਕੋਈ?
ਨਹੀਂ, ਮੇਰੇ ਘਰ ਦੋ ਤਿੰਨ ਵਾਰੀ ਜਨਾਨੀਆਂ ਆਈਆਂ। ਪਹਿਲੇ ਕੋਈ ਹੋਰ ਆਈ ਸੀ, ਉਹ ਵੀ ਵਾਈਫ ਦੱਸਦੀ ਸੀ, ਇੱਕ ਹੋਰ ਆਈ, ਉਹ ਵੀ ਵਾਈਫ। ਮੇਰੇ ਘਰ ਤਿੰਨ ਚਾਰ ਵਾਰੀ ਤੋੜ ਭੰਨ ਹੋਈ, ਜਿਹਦੇ ਤੋਂ ਮੈਂ ਇੱਕ ਅੱਧੀ ਕੰਪਲੇਂਟ ਵੀ ਕੀਤੀ ਹੋਈ ਆ। ਮੈਨੂੰ ਐਕਚੁਅਲੀ ਚ ਰੀਅਲ ਚ ਪਤਾ ਨਹੀਂ ਇਹਦੀ ਵਾਈਫ ਹੈ ਕਿਹੜੀ ਹੈ।
ਤੇ ਤੁਹਾਡਾ ਕੋਈ ਬੱਚਾ ਵੀ ਹੋਇਆ?
ਨਹੀਂ, ਮੇਰੇ ਬੱਚੇ ਇਹਨਾਂ ਨੇ ਹੋਣ ਨਹੀਂ ਦਿੱਤੇ। ਜਦੋਂ ਮੈਂ ਪ੍ਰੈਗਨੈਂਟ ਹੁੰਦੀ ਸੀ, ਅਬੋਰਸ਼ਨ ਕਰਵਾ ਦਿੰਦੇ ਸੀ।
ਕਿੰਨਾ ਸਮਾਂ ਤੁਹਾਡੇ ਨਾਲ ਰਿਲੇਸ਼ਨ ਚ ਰਹੇ?
ਮੇਰੇ ਨਾਲ ਤਕਰੀਬਨ ਇਹ ਰਹੇ ਹੀ ਆ ਦੋ ਤਿੰਨ ਸਾਲ।
ਤੇ ਹੁਣ ਕੀ ਗੱਲਬਾਤ, ਹੁਣ ਕੀ ਤੁਹਾਨੂੰ ਛੱਡ ਛੱਡ ਚੁੱਕੇ ਨੇ?
ਛੱਡ ਚੁੱਕੇ। ਇਸ ਤਰ੍ਹਾਂ ਵੀ ਇਹਨਾਂ ਦਾ ਹੋਰ ਵੀ ਜਨਾਨੀਆਂ ਨਾਲ ਰਿਲੇਸ਼ਨ ਹੈਗੇ ਨੇ। ਕਾਫੀ ਵਾਰੀ ਇਹਨਾਂ ਦੇ ਫੋਨਾਂ 'ਚੋਂ ਕਈ ਕੁਝ ਫੜਿਆ ਵੀ ਗਿਆ।
ਹੂੰ।
ਉਸ ਤੋਂ ਬਾਅਦ ਕਿ ਇਹ ਕਹਿ ਦਿੰਦੇ, ਆਪਣੇ ਆਪ ਹੀ ਛੱਡ ਕੇ ਚਲ ਜਾਂਦੇ ਆ ਕਿ ਆ ਮੇਰੀ ਇੱਥੇ ਆ ਲੱਗੀ ਹੋਈ ਆ ਟ੍ਰੇਨਿੰਗ ਕੋਰਸ ਤੇ ਮੈਂ ਚੱਲਾਂ ਆ, ਤੇ ਪਰ ਇਹ ਆਪਣੀ ਪਹਿਲੀ ਵਾਈਫ ਦੇ ਕੋਲ ਚਲ ਜਾਂਦੇ ਆ ਮੈਨੂੰ ਛੱਡ ਕੇ।
ਤੇ ਫਿਰ ਹੁਣ ਤੁਸੀਂ ਕੀ ਇਹਨਾਂ ਦੀ ਪੁਲਿਸ ਕੰਪਲੇਂਟ ਕੀਤੀ ਹੈ?
ਮੈਂ ਅਕਤੂਬਰ ਮਹੀਨੇ ਤੋਂ ਐਸਐਸਪੀ ਸਰ ਜਿਹੜੇ ਆ ਅੰਮ੍ਰਿਤਸਰ ਦੇ ਹਾਥੀ, ਉਹਨਾਂ ਨੂੰ ਕੰਪਲੇਂਟ ਦਿੱਤੀ ਹੈ, ਪਰ ਅੱਜ ਤੱਕ ਉਸ ਕੰਪਲੇਂਟ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਮੈਨੂੰ ਬਾਰ-ਬਾਰ ਬੁਲਾ ਕੇ ਜਿਹੜੇ ਛੇ ਮਹੀਨੇ ਪੁਰਾਣੇ ਮੇਰੇ ਬਿਆਨ ਆ, ਉਹੀ ਬਿਆਨ ਮੈਨੂੰ ਦਿਖਾ ਦਿੰਦੇ ਕਿ ਮੈਡਮ ਤੁਹਾਡੇ ਬਿਆਨ ਨੋਟ ਆ। ਅੱਜ ਵੀ ਸਵੇਰੇ ਮੈਨੂੰ ਨੌ ਵਜੇ ਦਾ, ਅਹ, ਮੈਂ ਘਰੋਂ ਸਾਢੇ ਅੱਠ ਨੌ ਵਜੇ ਦੀ ਚੱਲੀ ਆ, ਗਿਆਰਾਂ ਵਜੇ ਪਹੁੰਚ ਗਈ। ਗਿਆਰਾਂ ਵਜੇ ਤੋਂ ਲੈ ਕੇ ਇਹਨਾਂ ਨੇ ਸਾਰਿਆਂ ਨੂੰ ਅਫਸਰਾਂ ਨਾਲ ਮਿਲਾਤਾ, ਪਰ ਮੈਨੂੰ ਨਹੀਂ ਮਿਲਾਇਆ, ਕਿਹਾ ਅਫਸਰ ਚੱਲ ਗਏ ਨੇ।
ਤੇ ਤੁਹਾਡੀ ਜਿਹੜੀ ਮੈਰਿਜ ਹੋਈ ਸੀ ਉਹ ਆਨੰਦ ਕਾਰਜ ਹੋਈ ਸੀ ਜਾਂ ਕੋਈ ਕੋਰਟ ਮੈਰਿਜ ਹੋਈ?
ਨਹੀਂ ਨਹੀਂ, ਮੇਰੇ ਆਨੰਦ ਕਾਰਜ ਆਨੰਦ ਕਾਰਜ ਹੋਏ ਆ ਗੁਰਦੁਆਰਾ ਸਾਹਿਬ।
ਤੁਹਾਡੇ ਕੋਲ ਸਾਰੇ ਪ੍ਰੂਫ ਹੈਗੇ ਨੇ?
ਮੇਰੇ ਕੋਲ ਸਾਰੇ ਪ੍ਰੂਫ ਨੇ।
ਤੇ ਤੁਸੀਂ ਕੀ ਡਿਮਾਂਡ ਕਰਦੇ ਹੋ?
ਮੈਂ ਇਹੀ ਕਹਿੰਦੀ ਆ ਕਿ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਨੇ ਤਿੰਨ ਚਾਰ ਵਾਰੀ ਅਬੋਰਸ਼ਨ ਕਰਵਾਇਆ ਮੇਰਾ। ਉਸ ਤੋਂ ਬਾਅਦ ਇਹਨਾਂ ਨੇ ਜਲੰਧਰ ਆ ਕੇ ਵੀ ਇਹ ਮੰਨਿਆ ਕਿ ਮੇਰੀ ਵਾਈਫ ਆ, ਮੈਂ ਨਾਲ ਹੀ ਰਹੂੰਗਾ, ਕਿ ਮੈਂ ਦੁਬਾਰਾ ਨਹੀਂ ਕੋਈ ਵੀ ਇੱਦਾਂ ਦੀ ਗਲਤੀ ਕਰੂੰਗਾ। ਜੇ ਮੈਂ ਕਰਦਾ ਆ ਤੇ ਮੇਰੇ ਤੇ ਪੁਲਿਸ ਕੰਪਲੇਂਟ ਵੀ ਦੇ ਸਕਦੀ ਹੈ, ਕੁਛ ਵੀ ਕਰ ਮਤਲਬ ਮੇਰੇ ਤੇ ਦਰਖਾਸਤਾਂ ਦੇ ਸਕਦੀ ਹੈ। ਪਰ ਇਹਨਾਂ ਨੇ ਕੋਈ ਵੀ ਆਪਣੀ ਗੱਲ ਤੇ ਸਹੀ ਨਹੀਂ ਉਤਰੇ, ਮੈਨੂੰ ਛੱਡ ਛੱਡ ਭੱਜੇ। ਦੋ ਤਿੰਨ ਵਾਰੀ ਇਹਨਾਂ ਨੇ ਮੈਨੂੰ ਮਰਨ ਲਈ ਮਜਬੂਰ ਵੀ ਕੀਤਾ। ਆ ਪਰਸੋਂ ਵੀ ਆਏ ਤਿੰਨ ਚਾਰ ਬੰਦੇ ਲੈ ਕੇ, ਉਦੋਂ ਵੀ ਇਹਨਾਂ ਨੇ ਮੇਰੀ ਸ਼ਾਨ ਦੇ ਖਿਲਾਫ ਬਹੁਤ ਕੁਛ ਮੈਨੂੰ ਬੋਲਿਆ, ਜਿਹਦੇ ਤੋਂ ਇਹਨਾਂ ਨੇ ਮੈਨੂੰ ਮੈਡੀਸਨ ਮੇਰੇ ਮੂੰਹ ਤੇ ਮਾਰੀ, ਖਾ ਕੇ ਮੇਰਾ ਪਿੱਛਾ ਛੱਡ, ਤੇ ਮੈਂ ਉਹ ਖਾ ਲਈ ਤੇ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰਨਾ ਚਾਹੁੰਦੀ ਸੀ। ਪਰ ਮੇਰੇ ਘਰ ਦੇ ਮਤਲਬ ਆਂਢ ਗੁਆਂਢ ਜਿਹੜੇ ਹੈਗੇ, ਉਹਨਾਂ ਨੇ ਮੈਨੂੰ ਹਸਪੀਟਲ ਦਾਖਲ ਕਰਾਇਆ ਸਿਵਲ 'ਚ। ਉੱਥੇ ਫਿਰ ਮੇਰਾ ਟਰੀਟਮੈਂਟ ਰਿਹਾ, ਮੈਂ ਐਮਰਜੈਂਸੀ 'ਚ ਰਹੀ ਹਾਂ।
ਅਹ ਜਿਵੇਂ ਤੁਸੀਂ ਦੱਸਿਆ ਤੁਹਾਡਾ ਅਬੋਰਸ਼ਨ ਵੀ ਹੋਇਆ, ਤੇ ਉਹ ਮਤਲਬ ਇਹਨਾਂ ਨੇ ਆਪ ਕਰਵਾਇਆ ਸੀ?
ਜਿਹੜੀ ਅਬੋਰਸ਼ਨ ਜਿੱਦਾਂ ਦੋ ਦੋ ਮਹੀਨੇ ਦੀ ਪ੍ਰੈਗਨੈਂਸੀ ਹੁੰਦੀ ਸੀਗੀ ਤੇ ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੈ, ਤੇ ਇਹਨਾਂ ਨੇ ਕਿਹਾ ਸੀ ਦੇਸੀ ਦਵਾਈ ਤੈਨੂੰ ਮੈਂ ਲੈ ਕੇ ਦੇਣਾ। ਦੇਸੀ ਦਵਾਈ ਦੱਸ ਕੇ ਹੀ ਉਹ ਗੋਲੀਆਂ ਮੈਨੂੰ ਖਿਲਾਈਆਂ ਜਾਂਦੀਆਂ ਸੀ।
ਤੇ ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕਰਦੇ?
ਮੈਂ ਇਨਸਾਫ ਦੀ ਇਹੀ ਮੰਗ ਕਰਦੀ ਹਾਂ ਕਿ ਦੇਖੋ, ਮੇਰੇ ਨਾਲ ਇਨਸਾਫ ਕੀਤਾ ਜਾਵੇ, ਕਿਉਂਕਿ ਇਹਨੇ ਮੇਰੇ ਨਾਲ ਬਹੁਤ ਗਲਤ ਕੀਤਾ ਆ। ਕਦੀ ਮੇਰੇ ਅਬੋਰਸ਼ਨ ਕਰਵਾਏ, ਮੈਨੂੰ ਮਰਨ ਲਈ ਮਜਬੂਰ ਕੀਤਾ। ਮੇਰੀਆਂ ਫੋਟੋਜ਼ WhatsApp ਤੇ ਪਾ ਕੇ ਮੈਂ ਉਹ ਤੁਹਾਨੂੰ ਪ੍ਰੂਫ ਵੀ ਦਿਖਾ ਸਕਦੀ। ਬਹੁਤ ਕੁਛ ਮੇਰੇ ਬਾਰੇ ਗਲਤ ਲਿਖਿਆ ਗਿਆ। ਕਈ ਵਾਰ ਮੇਰੇ ਘਰ ਬੰਦੇ ਭੇਜੇ ਗਏ, ਉਹਦੀਆਂ ਵੀ ਕੰਪਲੇਂਟਾਂ ਨੰਬਰ ਲੱਗੇ ਹੋਏ, ਮੈਂ ਸਾਰਾ ਕੁਛ ਸਾਰੇ ਪ੍ਰੂਫ ਮੈਂ ਦਿਖਾਉਣ ਨੂੰ ਤਿਆਰ ਹਾਂ। ਪਰ ਅੱਜ ਤੱਕ ਇਹਨਾਂ ਦੇ ਮੁਲਾਜ਼ਮ ਹੋਣ ਕਰਕੇ ਕੋਈ ਕਾਰਵਾਈ ਨਹੀਂ ਇਹਨਾਂ ਤੇ ਕੀਤੀ ਗਈ। ਹਾਂਜੀ।